ਜਦੋਂ ਜਾਇਜ਼ ਪੈਸੇ ਲਾਏ ਤਾਂ ਜਾਇਜ਼ ਤੂੰ ਆਪੇ ਮੰਗ ਹੀ ਲੈਣੇ ਆ।
ਜੈ ਜੀ ਦੱਸ ਦੇ ਤੂੰ ਯਾਰ, ਆਪਾਂ ਨੂੰ ਕਿਹੜੇ ਕਹਿਣੇ ਲੈਣੀ ਹੈ, ਤੂੰ ਵੇਚਣੀ ਹੈ, ਅਸੀਂ ਕਿਹੜਾ ਦੋਵਾਂ ਨੇ ਵਿੱਚ ਮਤਲਬ।
ਹਾਂ, ਅਸੀਂ ਕੋਈ ਦਲਾਲੀ ਨਹੀਂ ਲੈਣੀ, ਲੈਣਾ ਨਹੀਂ ਦੇਣਾ, ਨੇੜੇ ਜੇ ਹੋ ਜਾ।
ਇੱਕ ਹੀ ਦੱਸ ਦੇ ਵੀ ਐ ਵੇਚਣੀ ਹੈ ਯਾਰ।
ਇਹ ਖੜ ਜਾ, ਸੈੱਟ ਹੋ ਕੇ ਜਮਾ।
ਹਾਂ
ਛੰਡ ਕੇ ਦੱਸ ਦੇ, ਛੰਡ ਕੇ ਕਿ ਦੱਸ ਦੇ ਇੰਨੇ
ਤੇ ਸੌਦਾ ਤਾਂ ਤੇਰੇ ਜੱਜੇ ਨੇ ਹੋਣਾ ਕਿ ਨਹੀਂ?
ਹਾਂ,
ਦੇਣੀ ਆ।
ਤੈਨੂੰ ਵੀ
ਕੰਮ ਨਵੇੜੀ ਵਾਲੇ
ਕੋਈ ਧੱਕਰੇ ਨਾਲ ਧੱਕੇ ਨਾਲ ਤਾਂ ਨਾ ਇਹ ਲਿਜਾ ਹੀ ਸਕਣਾ।
ਪਤਾ ਬਰਬਰੀ ਬੱਕਰੀ ਕਰਾਉਸ ਹੈ ਨਾ, ਦੇਸੀ ਹੈ। ਜੇ ਦੇਸੀ ਹੁੰਦੀ ਤਾਂ ਤੈਨੂੰ ਦਸ ਕਹਿਣ ਨਹੀਂ ਦਿੰਦੇ ਯਾਰ।
ਯਾਰ ਵਜਨ ਵੀ ਹੈਗਾ ਬਾਈ ਬੱਕਰੀ ਦਾ ਯਾਰ, ਆਏ ਨਹੀਂ ਕੋਈ।
ਉਹ ਯਾਰ ਜਿਹੜਾ ਕੋਸਾ ਵੇਚੀ ਹੈ ਕਿ ਨਹੀਂ ਵੀ ਕਲਿਆ,
ਉਹ ਬੱਕਰੀ ਦੇ ਵਿੱਚ ਹੀ ਰਹਿ ਜਾਣਾ ਜਿਹੜਾ ਕੁਛ ਹੈਗਾ।
ਹਾਂ,
ਨਹੀਂ, ਉਹਦੇ ਵਿੱਚ ਉਹਦੇ ਰਹਿਣਾ ਆਪਣੀ ਰਹਿਣਾ।
ਬੋਲ ਬਾਈ ਬੋਲ।
ਦਸ ਹਜ਼ਾਰ ਦੀ ਛੱਡੂਗਾ ਯਾਰ ਮੈਂ।
ਉਹ ਤਾਂ ਸੁਣੀ ਜਾਂਦਾ ਯਾਰ। ਇੱਕ ਗੱਲ ਜੀ ਦੱਸ ਕਿ ਨਹੀਂ ਵੀ? ਲੈ ਭੋਮੇ, ਮੈਨੂੰ ਪੰਜ ਹਜ਼ਾਰਾਂ ਦਾ ਮੈਂ ਕੀ ਹੋਣਾ, ਖਤਾ ਨਹੀਂ ਬੋਲਦਾ ਉਹ ਫਿਰ ਤਾਂ ਕਰਕੇ ਮੈਂ ਚੁੱਪ ਕਰਿਆ ਖੜਾ ਜੀ।
ਪੰਜ ਤਾਂ ਨਹੀਂ,
ਪੰਜ ਤਾਂ ਤੁਹਾਡਾ ਵੀ ਗਾਂ ਧੱਕਾ
ਉਹ ਯਾਰ ਫਿਰ ਤਾਂ ਕਰਕੇ ਨਹੀਂ, ਤੂੰ ਜੈ ਜੇ ਦੱਸ ਦੇ ਰਹੇ ਆ, ਸਾਨੂੰ ਕਿਹੜੀ ਕਰੀ ਤੇਰਾ ਸੌਦਾ ਕਰਾਈਏ।
ਪੰਜ ਦੀ ਤਾਂ ਅਗਲਾ ਪੱਠ ਨਹੀਂ ਦਿੰਦਾ ਫਿਰ ਤੂੰ।
ਹਾਂ
ਉਹ ਅਸੀਂ ਵੀ ਉਹਨੂੰ ਮੈਂ ਦੱਸਤਾ ਵੀ ਤੂੰ ਕੱਲ ਨੂੰ ਕਰੇ
ਚੱਲ ਮਾਨਤਾਨ ਕਰ ਦਿਆਂਗੇ ਤੇਰਾ ਫਿਰ।
ਯਾਰ, ਉਹ ਤਾਂ ਤੇਰੀ ਚੀਜ਼ ਜਿੰਨੇ ਮਰਜ਼ੀ ਲਾ ਦੇ।
ਨਹੀਂ ਮਾਨਤਾ ਨਹੀਂ ਯਾਰ, ਤੈਨੂੰ ਰੁਪਈਏ ਨਗਦ ਮਿਲਣੇ ਕਿ ਨਹੀਂ? ਇੱਕ ਮਿੰਟ ਦਾ ਆਧਾਰ ਨਹੀਂ, ਤੂੰ ਇੱਕੋ ਦੱਸ ਦੇ ਵੀ ਮੈਂ ਇਦੋਂ ਘੱਟ ਬਈ ਵੇਚਣੀ ਨਹੀਂ, ਕਿਹੜਾ ਮੱਲੋ ਮੱਲੀ ਖੋਲ ਲਾਂਗੇ।
ਹਾਂ ਸਹੀ ਗੱਲ, ਇੱਕ ਹਜ਼ਾਰ ਦੱਸ ਦੇ,
ਹਾਂ
ਇੱਕ ਹਜ਼ਾਰ ਦੱਸ ਦੇ ਵੀ ਇੰਨੇ ਤੋਂ ਘੱਟ ਦੇਣੀ ਨਹੀਂ।
ਪਚਾਨਵੇਂ ਸੌ ਦੀ ਦੇ ਦੂੰਗਾ ਯਾਰ ਤੁਹਾਡੇ।
ਮੈਂ ਉਹਦਾ ਕੀ ਫਾਇਦਾ?
ਹਾਂ ਫਿਰ ਪੰਜ ਦੀ ਲੈ ਜਾ ਤੂੰ, ਜਦੋਂ ਪੰਜ ਦੀ ਆਖੀ ਜਾਂਦਾ ਜਦੋਂ ਫਿਰ ਪੰਜ ਦੀ ਹੈਗੀ।
ਨਹੀਂ ਪੰਜ ਦੀ ਨਹੀਂ ਉਹ ਯਾਰ, ਇਹ ਤਾਂ ਮੈਨੂੰ ਪਤਾ ਵੀ ਇਹਦੇ ਵੀ
ਹਾਂ
ਉਹ ਤੂੰ
ਕੱਚੇ ਐ, ਪੰਜ ਦੀ ਨਹੀਂ ਬੱਕਰੀ।
ਨਹੀਂ, ਤੂੰ ਪੰਜ ਦੀ
ਨਹੀਂ ਪੰਜ
ਵੀ ਕੱਚੇ ਪੱਕੇ
ਲੈ
ਦੀ ਹੁੰਦੀ ਤਾਂ ਪੰਜ ਦੀ ਕਹਿ ਤੈਨੂੰ, ਪੰਜ ਦੀ ਬੱਕਰੀ ਥੋੜਾ।
ਲਾ ਦੇ ਫਿਰ। ਤੂੰ ਵੀ ਪੱਕੇ ਲਾ, ਤੂੰ ਉਹਨੂੰ ਪੁੱਛ ਲਾ, ਤੂੰ ਪੱਕੇ ਫੜਾ।
ਹਾਲੇ ਤਾਂ ਪੁੱਛਦਾ ਨਹੀਂ, ਫੜ ਸਾਈ ਫੜ ਲਾ।
ਕੋਈ ਗੱਲ ਨਹੀਂ ਸਾਈ।
ਫੜ ਲਾ ਮੋੜ ਦੀ।
ਛੇ ਹਜ਼ਾਰ ਦੀ ਹੋ ਗਈ ਯਾਰ, ਲੈ ਤੂੰ ਮੈਨੂੰ ਪੁੱਛ
ਨਹੀਂ ਯਾਰ ਉਹ ਜਾ।
ਹੂੰ,
ਭੋਮੇ ਫਿਰ ਹੁਣ ਅਕਸਰ ਕੀ ਕਰਦੇ ਆ? ਲੈ ਯਾਰ
ਚਲੋ ਵੇਖੋ ਹੁਣ ਬਾਈ ਕੀ ਆਂਦਾ ਸਹੀ।
ਨਹੀਂ ਨਹੀਂ ਬਾਈ ਯਾਰ, ਭੂਮੇ ਇੰਨੇ ਦੀ ਬਣੂਗੀ ਯਾਰ, ਇਹ ਘੱਟ ਨਹੀਂ। ਗਾਂ ਇਹਦੀ ਬਾਈ ਦੀ ਮਰਜ਼ੀ ਆ, ਲੈਣੀ ਨਾ ਲੈਣੀ ਕਿਹੜਾ।
ਨਹੀਂ ਲੈਣੀ ਤਾਂ ਅਗਲੇ ਨੇ ਲੈਣ ਵਾਸਤੇ ਸਾਈ ਫੜਾਈ ਆ।
ਬਿਲਕੁਲ ਬਿਲਕੁਲ।
ਜਿੱਥੇ ਦੂਜੇ ਬਾਰਾਂ ਚੌਦਾਂ ਨਾਗ ਫਿਰਦੇ, ਇਹ ਫਿਰਦੀ ਰਹੂਗੀ।
ਉਹ ਯਾਰ ਫਿਰਦੇ ਤਾਂ ਹੈਗੇ ਆ, ਪਾਣੀ ਨਾ ਵਗਦਾ ਚੰਗਾ ਹੁੰਦਾ।
ਯਾਰ ਬਾਈ ਇਹ ਕਿਹੜਾ ਮ, ਕੋਈ ਵੱਧ ਪੱਠੇ ਖਾ ਜੂਗੀ, ਉਹੀ ਖਾਣਾ ਪੀਣਾ ਤੈਨੇ।
ਅਸੀਂ ਆਉਣੀ ਆ ਤੇ ਤੂੰ ਇਹ ਇਹਦੀ ਵੇਚ ਕੇ ਭਾਵੇਂ ਕੋਈ ਥੋੜੇ ਘਣੇ ਪਾ ਕੇ ਚੰਗੀ ਬਰੀਡ ਲੈਣੀ। ਅਸੀਂ ਤੈਨੂੰ ਕਹਤਾ ਨਾ ਤੇਰੇ ਕੋਲ ਵੀਹ ਨਾ ਗਿਆ ਉਹਨੀਆਂ ਦੇ ਵੀ ਤੇਰੇ ਇੱਕ ਨਾ ਕੰਮ ਅੜਨਾ ਕਿ ਨਹੀਂ ਵੀ।
ਹਾਂ,
ਨਹੀਂ ਬਾਈ, ਉਹ ਸੇਵਕ ਸਾਹਿਬ ਮੈਂ ਮੰਗੀ ਉਹਨੇ ਆ ਬਾਈ ਯਾਰ, ਜਿੰਨੇ ਦੀ ਛੱਡਣੀ ਆ ਮੈਨੂੰ ਵੀ ਪਤਾ।
ਕਿਹੜਾ ਪਿੰਡ ਕਿਹੜਾ ਵੀਰੇ ਆਪਣਾ?
ਜੇ ਇਹੀ ਮੇਰਾ ਪਿੰਡ ਬਾਈ ਸ਼ੇਖ ਆ ਯਾਰ।
ਸੇਖ, ਠੀਕ ਹੈ ਜੀ।
ਤਾਂ ਚੱਲ ਫੇਰ ਵੀ ਯਾਰ ਕੋਈ ਗੱਲ ਨਹੀਂ, ਜਿੰਨੇ ਕਿਤੇ ਤੈਨੂੰ ਲੱਗਦੀ ਕਿ ਜੈਸਾ ਜੇ ਜੇ ਮਲਬ ਲਾ ਕੇ ਨਹੀਂ ਵੀ ਨੇੜੇ ਤਾਂ ਕਰਨਾ ਹੀ ਹੋਣਾ ਸਨ।
ਹਾਂ ਸਹੀ ਹੈ ਸਹੀ ਹੈ।
ਰਾਹ ਬਣਾ ਦੇ, ਰਾਹ ਉਹ ਜਿਵੇਂ ਆਂਦਾ ਸੀ ਨਾ, ਸੜਕ ਬਣਾ ਦੇ ਤੇ ਸਾਨੂੰ ਕੀ ਡਿੱਕਾ ਯਾਰ।
ਸੜਕ ਬਣਾ ਕੇ ਦੇ ਇਹਨੂੰ।
ਨਹੀਂ ਨਹੀਂ ਚੱਕ ਨਹੀਂ ਬਾਈ।
ਤੇਰੀ ਜੇਬ 'ਚ ਪੈਸੇ ਹੋਣੇ, ਇਹਦੇ ਹੱਥ 'ਚ ਰੱਸਾ ਹੋਵੇ।
ਅਸਰ ਅਸਾ ਹੋਵੇ।
ਅਸੀਂ ਵੀ ਟੱਪ ਜਾਂਗੇ ਸਾਈਡ ਵੇਚ ਦੀ ਮਾੜਾ ਜਿਹਾ।
ਹਾਂ ਸੜਕ ਬਣਾ ਦੇ।
ਬਣਾ ਦੇ ਡੰਡੀ ਜੀ ਤਾਂ ਬਣਾ।
ਨਹੀਂ ਨਹੀਂ ਰੇਟ ਬਾਈ ਸਹੀ ਆਖਿਆ ਯਾਰ, ਇਹ ਤੋਂ ਘੱਟ ਬਾਈ ਰੇਟ ਇੰਨੇ ਦੇ ਨਾ ਸੇਵਕ।
ਉਹ ਨਹੀਂ ਮੈਂ ਵੀ ਕੀ ਬੋਲਾਂ ਕਿ ਨਹੀਂ ਵੀ ਕੁਛ ਬੋਲਣ ਜੋਗਰਾ ਤਾਂ ਕਰਦੇ ਸਾਨੂੰ ਕਿ ਨਹੀਂ ਵੀ।
ਨਹੀਂ ਬਾਈ ਸੇਵਕ, ਉਹ ਗੱਭਣ ਆ ਬੱਕਰੀ ਤੇ ਖਾਲੀ ਹੋਵੇ ਨਾ ਕਾਟੂ ਮਾਲ ਚ ਵੀ ਇੰਨੇ ਦੀ ਜਾਵੜੂ ਜਿੰਨੇ ਤੂੰ ਆਖੀ ਜਾਂਦਾ।
ਇਹ
ਵਜਨ ਵੇਖ ਲੈ ਬੱਕਰੀ ਦਾ।
ਉਹ ਯਾਰ ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਪਰ ਗੱਲ ਇਹ ਵੀ ਆਪਾਂ ਮਾਰਨ ਵਾਲਿਆਂ ਨੂੰ ਜ਼ਰੂਰ ਦੇਣੀ ਹੈ।
ਹਾਂ ਸਹਿਮਤ ਤਾਂ ਹੈਗਾ ਤੇ ਫਿਰ ਤੂੰ ਗੱਭਣ ਵਾਲੇ ਪੈਸੇ ਲਾ, ਜਦੋਂ ਸੂਣ ਵਾਲੀ ਹੈ ਵੀਹਾਂ ਦਿਨਾਂ ਦੀ ਬੱਕਰੀ ਸੀ।
ਆ ਗੱਲ ਤਾਂ ਹਾਂ
ਬਾਈ ਯਾਰ ਗੱਲ ਸੁਣ ਮੇਰੀ, ਲੈਣ ਵਾਲਾ ਭਾਵੇਂ ਦੋ ਹਜ਼ਾਰ ਲਾਵੇ ਚਾਰ, ਤੂੰ ਜਚਨਾ ਵੇਚਣੀ ਹੈ ਕਿ ਨਹੀਂ ਵੀ।
ਹਾਂ ਹਾਂ।
ਤੇ ਫਿਰ ਮੈਂ ਤੁਹਾਨੂੰ ਦੱਸਤਾ।
ਪਰ ਇੱਕ ਗੱਲ ਹੈ ਵੀ ਹਜੇ ਤੇਰੀ ਬੱਕਰੀ 'ਚ ਮਾੜਾ ਜਿਹਾ ਮਲਵਲਾ ਸਾਨੂੰ ਦੀਂਦਾ।
ਹਾਂ
ਉਹ ਭੋਮਾ ਵੀ ਖੜਾ, ਕਾਲਾ ਵੀ ਖੜਾ, ਸਾਰੇ ਵਪਾਰੀ ਖੜੇ ਨੇ
ਮਾਮਲਾ ਤਾਂ ਤੇਰੇ 'ਚ ਵੀ ਹੈ, ਇਕੱਲਾ ਮੇਰੇ 'ਚ
ਤੇ ਮੈਂ ਤਾਂ ਫਿਰ ਵਿਚਾਲੇ ਵਿਚੋਲਾ, ਮੈਂ ਤਾਂ ਉਹਨਾਂ ਰੱਖੂੰਗਾ ਹੀ ਫਿਰ।
ਹਾਂ ਮਾਮਲਾ ਤਾਂ ਤੇਰੇ 'ਚ ਵੀ ਹੈ, ਮੇਰੇ ਇਕੱਲੇ 'ਚ ਨਹੀਂ ਨਾ।
ਹਾਂ ਪਰ ਗੱਲ ਇਹ ਕਿ ਵੀ ਨੇੜੇ ਜਿਹੇ ਲੱਗਦੀ ਗੱਲ ਕਰ, ਲੰਮਾ ਜਾ ਰਿਹਾ ਕੰਮ ਵਾਵਾ ਭੋਮੇ ਦਾ ਵੀ।
ਕੋਈ ਨਹੀਂ ਕੋਈ ਨਹੀਂ, ਕੋਈ ਗੱਲ ਨਹੀਂ।
ਨਹੀਂ, ਤੂੰ ਹੀ ਬੋਲਣਾ ਹੁਣ ਇੱਕ।
ਪਚਾਨਵੇਂ ਸੌ ਦੀ ਛੱਡੂ ਬਾਈ, ਤੂੰ ਘੱਟ ਨਹੀਂ, ਨਾ ਹੀ ਆਖਣ ਦਾ ਫਾਇਦਾ ਯਾਰ। ਇੰਨੇ ਦੇ ਮਾਲ ਹੈਗੇ।
ਇੱਕ ਇੱਕ ਵਾਰੀ ਤਾਂ ਮਾੜੀ ਛਾਲ ਮਾਰ ਦੇ, ਕੀ ਫਰਕ ਪੈ ਜੂ ਯਾਰ।
ਫੇਰ ਦੱਸ ਦੇ ਤੇ ਜੇ ਛਾਲ ਮਾਰਨੀ
ਲੈ
ਛਾਲ ਉੱਚੀ ਮਾਰ ਕੇ ਥੱਲੇ ਨੂੰ
ਹਾਂ ਤਾਂ ਨੂੰ ਮਾਰਨੀ ਕਿ ਨਹੀਂ ਥੱਲੇ ਨੂੰ।
ਥੱਲੇ ਨੂੰ ਮਾਰ, ਥੱਲੇ ਨੂੰ ਮਾਰ ਦੇ ਇੱਕ ਵਾਰੀ ਛਾਲ, ਖਬਰਾਂ ਕੋਈ ਨੇੜੇ ਲੱਗ ਜੇ ਗੱਲ ਤੇਰੀ।
ਥੱਲੇ ਨੂੰ ਛਾਲ ਮਾਰ। ਇੱਧਰ ਨੂੰ ਨਾ ਮਾਰ ਜੀ, ਸੂਆ ਇੱਧਰ ਕਿਤੇ ਇੱਧਰ ਨੂੰ ਮਾਰ ਜੇ।
ਪਚਾਨਵੇਂ ਦੇ ਮਾਲ, ਪਚਾਨਵੇਂ ਦੇ ਮਾਲਕਾਂ ਨਹੀਂ ਹੋਊ।
ਆ ਲੈ ਯਾਰ, ਦੇਣੀ ਦੇ ਦੀ ਪੈਂਹਠ ਸੌ ਦੀ, ਤੇਰਾ ਚਿੱਤ ਮੰਨਦਾ ਤਾਂ ਰੁਪਈਏ ਗੱਲ।
ਉਹ ਨਹੀਂ ਨਹੀਂ ਬਾਈ ਯਾਰ, ਹੈ ਕਿ ਜਮਾਂ।
ਉਹ ਮੇਰ ਹੁਣ ਕੀ ਆਖਾਂ ਦੱਸ ਯਾਰ।
ਉਹ ਨਹੀਂ ਨਹੀਂ ਬਾਈ ਯਾਰ, ਅਸਲ ਨਹੀਂ ਨਹੀਂ
ਸੱਤ ਹਜ਼ਾਰ ਦੀ ਦੇ ਯਾਰ।
ਆ ਲੈ ਯਾਰ, ਮੈਂ ਮੈਂ ਲੈ ਇਹ ਤੋਂ ਵੀ ਨਹੀਂ ਅਸੀਂ ਤਾਂ ਪੁੱਛਿਆ ਹੀ ਨਹੀਂ ਜਿਹਨੇ ਰੁਪਈਏ ਦੇਣੇ।
ਨਹੀਂ ਨਹੀਂ ਨਹੀਂ, ਉਹ ਨਹੀਂ ਬਾਈ ਯਾਰ, ਨਹੀਂ ਨਹੀਂ।
ਲੈ ਲੈ ਹੁਣ ਯਾਰ ਦੱਸ ਕੀ ਯਾਰ ਬੋਲ ਅਵੇ ਹੁਣ ਮੰਨ ਕੇ ਚੱਲ ਜਿਹਨੇ ਲੈਣੀ ਉਹ ਤਾਂ ਸਾਹਬ ਨਹੀਂ ਕੱਢਿਆ
ਮੈਂ ਤਾਂ ਪਾਸੇ ਖੜੇ ਹੁਣ ਤੁਸੀਂ ਤਾਂ ਪੰਜ ਪੁੰਜਾ
ਉਹ ਸਾਹਿਬ ਮੈਨੂੰ ਵੀ ਪਤਾ ਬਾਈ ਕਿੰਨੇ ਦੀ ਚੀਜ਼ ਹੈਗੀ ਹੈ। ਉਹ ਨਹੀਂ ਨਹੀਂ
ਜਾ ਯਾਰ। ਲੈ ਹੁਣ ਤੂੰ ਦੂਰ ਨਾ ਜਾ ਯਾਰ। ਲੈ
ਦੂਰ ਨਾ ਜਾ ਯਾਰ, ਹੁਣ ਭੱਜ ਨਾ, ਇੱਥੇ ਹੀ ਖੜ ਵੀਰ ਬਣ ਕੇ।
ਵੀਡੀਓ ਬਣੀ ਹੋਈ ਦੂਰ ਜਾ ਹੁਣ ਫੜਾ ਦੇ ਯਾਰ।
ਉਹ ਨਹੀਂ ਯਾਰ।
ਹਾਂ ਕਿਵੇਂ ਹੋਊਗੀ ਫਿਰ?
ਲੈ ਭਾਵੇਂ ਹੁਣ ਕੀ ਆਖੇ ਦੱਸ ਯਾਰ।
ਹਾਂ ਲਓ ਵੀ ਆਹ ਬੱਕਰੀ ਦਾ ਸੌਦਾ ਚੱਲ ਰਿਹਾ ਦੋਸਤੋ।
ਉਰੇ ਮੱਤੇ ਵਾਲਿਆ
ਪਹਿਲਾਂ ਤੁਹਾਨੂੰ ਬੱਕਰੀ ਨਹੀਂ ਮੈਂ ਵਿਖਾਈ ਸੀ ਤੇ ਗੱਭਣਾ ਵੀਹ ਕੁ ਦਿਨ ਲਊਗੀ ਬਾਈ ਦੇ ਦੱਸਣ ਮੁਤਾਬਕ। ਸ਼ੇਖ ਪਿੰਡ ਆ ਬਾਈ ਦਾ ਤੇ ਦੂਜਾ ਕਸੂਆ ਬੱਕਰੀ ਹੋਊਗੀ।
ਨਹੀਂ ਬਾਈ ਯਾਰ, ਤੂੰ ਵੀ ਘਾਟਾ ਨਾ ਖਾ, ਜਦੋਂ ਉਹ ਸਿਰ ਮਾਰ ਕੇ ਤੂੰ ਵੀ। ਹਾਂ ਹਾਂ, ਘਾਟਾ ਕਿਉਂ ਖਾਂਦੇ ਆ ਯਾਰ ਬਾਈ?
ਸਾਢੇ ਅੱਠ ਹਜ਼ਾਰ ਦੀ ਦੇਣੀ ਹੈ ਯਾਰ, ਕੁੱਲ ਦਸ ਦਸ ਹਜ਼ਾਰ ਤੂੰ ਹੋਰ ਦੱਸ ਆ ਲੈ।
ਨਹੀਂ ਦੇਣੀ ਬਾਈ, ਨਹੀਂ ਬਾਈ, ਨਹੀਂ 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 ਬਾਈ।
ਲਿਖਾਈ ਕਰਾ ਦੀ ਸਾਢੇ ਅੱਠ ਹਜ਼ਾਰ ਦੀ ਹੋ ਗਈ। ਪੁੱਛ ਓਏ, ਤੇਰੇ ਕਹਿਣੇ ਤੇ ਹੋਣੀ ਹੈ। ਆ ਫੜ ਪਰਚੀ, ਨਹੀਂ ਕਰ ਲਾ, ਕੋਈ ਨਹੀਂ, ਡੱਕੇ ਨਾ ਕਰਦਾ ਇਹ ਗੱਲ, ਛੋਟੀ ਨਾ ਕਰਦੇ ਤਾਂ ਵੀ ਨਹੀਂ ਭੱਜਦੇ।
ਪਰਚੀ ਦਾ ਸੌਦਾ ਖੜਾ ਹੁੰਦਾ। ਉਹ ਨਹੀਂ ਦਿੰਦਾ ਬਈ।
ਸਾਢੇ ਅੱਠ ਹਜ਼ਾਰ ਦੀ ਲਿਖਾਈ ਕਰਾ ਦੇ ਤੂੰ। ਵਿਕਣ ਤਾਂ ਤੁਸੀਂ ਨਹੀਂ ਦਿੰਦੇ ਉਹਦੀ ਵਿਚਾਰੇ ਦੀ।
ਉਹ ਨਹੀਂ ਨਹੀਂ, ਵਿਕਣ ਨੂੰ ਬਾਈ ਯਾਰ ਪੱਠੇ ਪਾਏ ਆ ਯਾਰ, ਕਿਹੜਾ ਚੋਰੀ ਦੀ ਲਿਆਇਆ?
ਚੀਜ਼ ਉਹਦੀ ਆ, ਸਿਰ ਤੂੰ ਮਾਰ ਦਿੰਦਾ ਐ ਕਰਕੇ ਯਾਰ।
ਜੇ ਚੋਰੀ ਦੀ ਲਿਆਂਦੀ ਹੁੰਦੀ ਮੈਂ ਪੁਲ ਕੋਲੇ ਦੇ ਕੇ ਵਾਪਸ ਮੁੜ ਜਾਂਦਾ।
ਐ ਨੂੰ ਕਿੱਧਰ ਲਈ ਆਉਣਾ, ਪੁੱਛ ਲੈ।
ਉਹ ਨਹੀਂ ਦਿੰਦਾ ਬਈ ਇਹ ਨਹੀਂ।
ਹਾਂ ਜੇ
ਉਹਦਾ ਖਾਲ ਆ ਖਾਲਸਾ ਦਵਾਊਗਾ।
ਬਾਲਾ ਨਾ ਉਹ ਕਰੀ ਕਾਲਿਆ।
ਉਹ ਮੈਂ ਤਾਂ ਕਰੂੰਗਾ ਫਿਰ।
ਪਰੇ ਹੋ ਜਾ, ਪਰੇ ਹੋ ਜਾ,
ਹਾਂ
ਪਰੇ ਕਿਉਂ ਹੋ ਜਾ?
ਪਰੇ ਹੋ ਜਾ, ਆਪੇ ਲੈ ਲੂ।
ਹਾਂ ਫੇਰ ਕਿਸੇ ਦੇ ਰਹਿਣ।
ਆ ਲੈ ਬਾਈ ਓਏ, ਨੌ ਹਜ਼ਾਰ ਦੀ ਦੇ ਲਿਖਾਈ ਤੂੰ ਕਰਾ, ਚੱਲ ਲੈ ਲਾ।
ਹੋ ਗਈ ਯਾਰ।
ਚੱਕ ਆ ਹੋਈ ਗੱਲ। ਠੀਕ ਹੈ ਬਾਈ, ਹੁਣ ਠੀਕ ਆ।
ਉਹ ਨਹੀਂ, ਜਦੋਂ ਫਿਰ ਖਾਲਸੇ ਨੇ ਆ ਕੇ ਦਿੱਤਾ, ਜਦੋਂ ਉਹ ਤਾਂ ਭਜਦਾ ਸੀਗਾ, ਫਿਰ ਗੱਲ ਜਾਇਜ਼ ਵਾਲੀ ਜਾਇਜ਼ ਤਾਂ ਚੱਲ ਮੈਂ ਵੀ ਮੰਨ ਸਕਦਾ ਯਾਰ।
ਨਹੀਂ ਸਹੀ ਆ, ਸਹੀ ਆ, ਸਹੀ ਆ, ਜਾਇਜ਼ ਆ ਬਾਈ, ਜਾਇਜ਼ ਆ। ਲਿਆ ਲਿਖਾ।
ਹਾਂ ਉਹੀ ਤਾਂ ਗੱਲ ਆ ਯਾਰ, ਵਜਨ ਦੇ ਪੈਸੇ ਵੀ ਨਹੀਂ ਦਿੰਦੇ ਬੱਚਿਆਂ ਦੇ, ਤੂੰ ਛੱਡ।
ਲਓ ਵੀ ਆਹ ਬੱਕਰੀ ਸੀ ਦੋਸਤੋ ਜਿਹੜੀ ਦਾ ਸੌਦਾ ਹੋਇਆ ਪੂਰੇ ਨੌ ਹਜ਼ਾਰ ਦਾ ਤੇ ਲਿਖਾਈ ਬਾਈ ਨੇ ਕਰਾਉਣੀ ਆ।
ਤੇਰਾ ਹੋ ਗਿਆ, ਤੂੰ ਨੇੜੇ ਪਹੁੰਚ ਬੱਕਰੀ ਬੱਕਰੀ ਦੇ ਨੇੜੇ ਪਹੁੰਚ ਹੁਣ ਤੇਰੇ ਨਿਬੜ ਗਈ, ਨਹੀਂ ਤੇ ਨਿਬੇੜ ਦੇਣਾ।
ਪਾਸ ਕਰ ਲਾ ਬਾਈ ਆਪਦੀ, ਚੀਪਾ ਹੀ ਆਊਗਾ ਜੇ ਤਾਂ।
ਉਹਦਾ ਚੇਪਾ ਲਊ ਮਹੀਨਾ ਯਾਰ,
ਮਹੀਨੇ ਦੀ ਕੱਚੀ ਬੱਕਰੀ
ਚੱਲ ਕੋਈ ਨਹੀਂ, ਉਹ ਵੀਹਾਂ ਦਿਨਾਂ ਦੀਆਂ ਆਉਂਦੀ।
ਪੂਰਾ ਮਹੀਨਾ ਲਊਗੀ ਗਾਰੰਟੀ।
ਠੀਕ ਆ ਕੁਲਦੀਪ, ਚੱਲ ਦੇ
ਬਹੁਤ ਸਹੀ ਹੈ।
ਬਸ ਸਹੀ ਹੈ।
ਪੈਸੇ। ਇੱਧਰ ਬਾਈ, ਇੱਧਰ ਆ ਜਾ,
ਸੌ ਦੇ ਦੇ ਬਈ, ਨੌ ਹਜ਼ਾਰ ਤੇ ਲਿਖਾਈ ਇਹਨੇ ਕਰਾਉਣੀ।
ਆਈ ਨਾ ਕਰਾਉਣੀ ਬਾਈ।
ਉਧਰ ਗਾਂਹ ਜਾਂਦਾ ਰਾ ਬਾਈ।
ਬਾਈ, ਤੇਰੀ ਗੱਭਣ ਆ ਬੱਕਰੀ, ਬੱਕਰੇ ਤੋਂ ਇੱਧਰ ਕਰ ਤੁਹਾਡੇ ਨਾਲ ਮਾਰੀ ਕਿਹੜੀ ਹੈ ਆ ਵੱਡਾ ਖੜਾ ਕੋਲੇ।
ਓਏ ਉਹਦਾ ਛੋਟਾ ਬੱਕਰਾ ਛੋਟਾ ਉਹਦਾ
ਬਾਕੀ ਚਲਾਣ ਜਲਦੀ ਗੱਲ ਹੁੰਦੀ, ਪਾਣੀ ਹੱਲ ਗਿਆ।
ਪਾਣੀ ਹੱਲ ਗਿਆ।
ਉਹ ਨਹੀਂ ਆਇਆ ਨਾ ਬਾਈ ਭੋਮੇ, ਜਾਇਜ਼ ਜਾਇਜ਼ ਤਾਂ ਚੱਲ ਜਾਂਦੀ ਆ ਯਾਰ। ਭਲਾ ਮੈਨੂੰ ਬਾ ਅੰਕਲ ਨੇ ਕਸਾਰਾ ਵੀ ਲਾਤਾ ਨਾ ਦੋ ਸੌ ਦਾ, ਜਾਇਜ਼ ਤਾਂ ਚੱਲ ਜੂ, ਨਜਾਇਜ਼ ਨਹੀਂ ਨਾ ਬਾਈ ਚੱਲਦੀ ਯਾਰ।
ਨਹੀਂ ਨਹੀਂ ਸਹੀ ਆ, ਸਹੀ ਆ। ਉਹਦੇ ਮੇਰੀ ਗੱਲ ਸੁਣ ਜਿਹੜੀ,
ਬਾਕੀ ਨਾ ਜਲਦੀ ਗੱਲ ਹੁੰਦੀ ਹੈ ਯਾਰ।
ਇਹ ਵੀ ਹੁਣ ਭਾਈਦਾ ਮੈਂ ਕਿਹਾ ਮੈਂ ਇਸ ਪਾਸੇ ਭੱਜ ਲੈਣੀ।
ਹਾਂ
ਹਾਂ ਨਹੀਂ ਫਿਰ ਯਾਰ ਇੰਨੇ ਦੀ ਜਿਹਨੂੰ ਇਹਦੇ ਇਹਨੂੰ ਪਤਾ ਹੈ, ਇਹ ਕਿਹੜਾ ਕੱਚਾ।
ਇਹ ਤਾਂ ਰੋਜ਼ ਦਾ ਹੀ ਕੰਮ ਹੈ, ਇਹ ਕਿਹੜਾ ਵੀ ਉਹ ਯਾਰ ਅਗਲੇ ਨੂੰ ਵੀ ਨਾ ਹੋਊਗੀ ਕੋਈ।
ਕੱਢ ਲਾ ਲਫਾਫੇ ਜੋ ਬਾਹਰ ਇਹਨਾਂ ਨੂੰ।
ਪਾਸਵਰਡ ਲਾਇਆ ਯਾਰ ਇਹ। ਕਿਸੇ ਦੇ ਪੈਸੇ ਆ ਭਰਾਵਾ, ਕੀ ਲੋੜ ਆ, ਪੜਦਾ ਹੀ ਚੰਗਾ ਲੈ ਬਾਈ।
ਹੂੰ
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਗਿਣ ਲਾ ਬਾਈ ਦੁਬਾਰੇ।
ਪੈਸੇ ਗਿਣ ਲਾ ਬਾਈ ਦੁਬਾਰਾ। ਬਾਈ ਦਾ ਪਿੰਡ ਆ ਜੀ ਸ਼ੇਖ, ਕੁਲਦੀਪ ਦਾ ਪਿੰਡ ਆ ਕੋਟ ਭਾਈ, ਤੇ ਕਾਲੇ ਦਾ ਬਾਈ ਦਾ ਪਿੰਡ ਆ ਬੰਬੀਆ, ਜਿਹਨੇ ਤੀਜੇ ਬੰਦੇ ਨੇ ਆ ਕੇ ਸੌਦਾ ਕਰਾਇਆ, ਅਖੀਰ ਨੂੰ ਮਸਾਂ ਸਿਰੇ ਚੜਿਆ।
ਲਿਖਾਈ ਦੇ ਦੇ ਬਈ ਉਹਨਾਂ ਨੂੰ, ਉਹਨੂੰ ਦੱਸ ਦੇ।
ਲਓ ਜੀ, ਆਹ ਬੱਕਰੀ ਤੁਹਾਨੂੰ ਫੇਰ ਵਿਖਾ ਦਿਆਂ ਇੱਕ ਵਾਰੀ।
ਪਾਠਾ ਬਾਈ
ਤੇ ਕਰਾ ਲਓ ਬਾਈ, ਲਿਖਾਈ ਕਰਾ ਲਓ। ਲਓ ਜੀ, ਇੱਕ ਆਹ ਬੱਕਰੀ ਦਾ ਸੌਦਾ ਹੋਇਆ ਸੁਖਨਾ ਅਬਲੂ ਬੱਕਰਾ ਮੰਡੀ ਦੇ ਉੱਤੇ।
ਚਲਾ ਲਈ।
ਤੇ ਬਾਈ ਨਹਿਰੂ, ਕਿਵੇਂ ਹੋਇਆ ਸੌਦਾ?
ਇਹ ਬਾਈ ਸਾਢੇ ਪੰਦਰਾਂ ਹਜ਼ਾਰ ਦਾ ਸੌਦਾ ਹੋਇਆ ਤੇ ਪੰਤਾਲੀ ਸੌ ਰੁਪਏ ਅੱਜ ਇਹਨੂੰ ਦੇਤਾ ਤੇ ਗਿਆਰਾਂ ਹਜ਼ਾਰ ਰੁਪਏ ਅਗਲੀ ਮੰਡੀ ਦੇਣਾ ਇੱਥੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਤਾਂ ਜਾਮਨ ਮੈਂ ਬਣਿਆ, ਇਹ ਪੈਸੇ ਇਹ ਮੈਂ ਬੰਦੇ ਨੂੰ ਜਾਣਦਾ ਨਹੀਂ।
ਠੀਕ ਹੈ। ਕਿਹੜਾ ਪਿੰਡ ਆ ਬਾਈ?
ਕੁੱਦਾ।
ਘੁੱਦਾ। ਠੀਕ ਆ ਬਾਈ, ਜਾਇਜ਼ ਵੇਗੀ ਲਈ ਆ, ਜਾਇਜ਼ ਮਿਲ ਗਈ।
ਇਹਦੇ ਲਈ ਹੈ, ਇਹਨੇ ਵੇਚੀ। ਹਾਂ ਹਾਂ,
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਬੱਕਰਾ ਹੀ ਬਹੁਤ
ਇਸੇ ਤਰ੍ਹਾਂ ਤੁਹਾਨੂੰ ਅਗਲਾ ਸੌਦਾ ਦਿਖਾਉਣੇ ਆ ਦੋਸਤੋ। ਪਹਿਲਾਂ
ਸੈਂਤੀ ਸੌ ਰੁਪਏ ਦਾ ਲੈਣਾ ਬੱਕਰਾ।
ਤੂੰ
ਐ ਕਰ ਬਾਈ,
ਹਾਂ, ਇਹ ਚਾਲੀ ਹਜ਼ਾਰ ਦਾ ਸੀ।
ਲੈਣਾ ਤੇ ਤੂੰ ਕਿੰਨੇ ਦਾ ਆਖਿਆ ਬਈ?
ਪੂਰੇ ਚਾਰ ਦੱਸਤਾ ਇਹਨੂੰ।
ਬਹੁਤ ਵੱਡੀ ਘਾਟ ਹੈ।
ਆ ਲੈ ਹੱਥ ਕੱਢ, ਹੱਥ ਨਹੀਂ ਜੇਬ ਚ ਪਾਈ
ਕੀ ਸੌਦੇ ਟੋਏ ਪੱਟੇ ਚ
ਲੈ ਟੋਇਸ ਬਸ।
ਜੇਬਾਂ 'ਚ ਹੱਥ ਨਹੀਂ ਪਾਈ ਦੇ ਹੁੰਦੇ।
ਨਹੀਂ ਨਹੀਂ
ਆ ਲੈ ਲਿਖਾਈ ਆਪਣੋ ਆਪਣੀ ਅਠੱਤੀ ਸੌ ਦਾ ਹੋ ਗਿਆ।
ਠੀਕ ਹੈ,
ਨਹੀਂ ਨਹੀਂ ਬਾਪਾ
ਹੋ ਗਿਆ
ਓਏ ਰੱਖ ਲਾ ਬਗ ਦਾਬ ਵਾਲਾ ਬੱਕਰਾ।
ਨਹੀਂ, ਲਿਖਾਈ ਅਠੱਤੀ ਸੌ ਦਾ ਲਿਖਾਈ ਤਾਂ ਹੀ ਕਰਾਈ ਜਾਂਦਾ ਫਿਰ।
ਹਾਂ ਰੱਖ ਲੈ, ਖੋਲ ਰੱਸਾ ਯਾਰ,
ਸੈਂਤੀ ਸੌ ਚ ਕਰਾਉਣਾ,
ਨਹੀਂ ਨਹੀਂ
ਖੋਲ ਰੱਸਾ,
ਸੈਂਤੀ ਸੌ ਚ ਕਰਾਉਂਦਾ,
ਸੈਂਤੀ ਸੌ ਚ ਕਰ, ਸੈਂਤੀ ਸੌ ਚ ਕਰਾਉਣਾ ਮੈਂ।
ਖੋਲ ਰੱਸਾ। ਉਹ ਇਹਦਾ ਸੈਂਤੀ ਸੌ ਚ ਕਰਾਉਂਦਾ ਜੀ,
ਅਠੱਤੀ ਸੌ ਚ ਕਰਾ ਲੂ ਹੁਣ ਫਿਰ, ਚੱਲ ਛੱਡ ਦੇ।
ਲੈ ਨਹੀਂ ਨਹੀਂ
ਪੈਂਤੀ ਸੌ ਤਰਦਾ ਦੇ ਕੇ ਲਿਖਾਈ ਕਰਾਉਂਦਾ ਸੀ।
ਨਹੀਂ, ਸੈਂਤੀ ਸੌ ਤਰਦਾ ਕਰਕੇ ਲਿਖਾਈ ਕਰਾਉਣਾ।
ਨਹੀਂ ਨਹੀਂ ਲੈ
ਤੇ ਫੇਰ ਤਾਂ ਹੋਏ ਪਏ ਤੂੰ ਚਾਰ ਦਾ ਨਾ, ਫਿਰ ਚਾਰ ਦਾ ਤਾਂ ਪੈ ਗਿਆ, ਹੁਣ ਉਨਤਾਲੀ ਸੌ ਦਾ ਪੈ ਗਿਆ,
ਹਾਂ, ਹੋਰ ਕੀ ਹੈ।
ਫੇਰ ਕੀ ਪੈ ਗਿਆ? ਉੱਥੇ ਹੀ ਰੱਖ ਲੈ, ਉਹ
ਉਨਤਾਲੀ ਸੌ ਦਾ ਪੈ ਗਿਆ ਫਿਰ ਤਾਂ।
ਉਹ ਦੇ ਬੱਕਰਾ ਯਾਰ,
ਨਹੀਂ ਸਹੀ ਨਹੀਂ ਲਾਇਆ ਆਪ ਨੂੰ ਮਹਿੰਗਾ ਪਿਆ ਮੈਨੂੰ ਯਾਰ ਫਿਰ
ਸੌ ਨਾ ਰੱਖ, ਸੌ ਨਾ ਕਰਿਆ ਕਰ ਯਾਰ, ਆ ਪੈ ਜੂ ਜੇ ਤਾਂ ਬਾਹਲਾ ਵੱਡਾ ਤਾਂ ਸੀ ਨਾ।
ਮੰਗਿਆ ਸੀਗਾ ਆ ਫਿਰ ਬਾਹਲਾ ਖੜੇ ਪੈ ਨਹੀਂ ਬਾਹਲੇ ਖੜੇ ਪੈ ਗਿਆ।
ਉਹ ਬੱਕਰਾ ਦਾ ਵਿਖਾ ਲਿਆ।
ਨਹੀਂ ਬਾਹਲੇ ਖੜੇ ਪੈ ਗਿਆ, ਮੈਂ ਪੂਰੇ ਪੈਸੇ ਆਖਿਆ ਬਸ।
ਕਿਹੜਾ ਪਿੰਡ ਆ ਬਾਬਾ?
ਹਾਂ, ਬੁੱਟਰ ਸ਼੍ਰੀ ਤੋਂ ਜਾ।
ਕਿਹੜਾ ਪਿੰਡ ਆ? ਬੁੱਟਰ ਸ਼੍ਰੀ। ਮੈਂ ਤਾਂ ਜਾਣਦਾ ਆ, ਨਹੀਂ ਜਾਣਦੇ ਜਿਹੜੇ ਵਿੱਚ ਵੇਖਣਗੇ। ਆਹ ਬੱਕਰੇ ਦਾ ਸੌਦਾ ਹੋਇਆ ਜੀ
ਚੱਲ ਵਜਨ ਮੁਤਾਬਕ ਦਾ ਭੋਰਾ ਚੰਗਾ ਹੀ ਵਿਕਿਆ, ਡਰਨਾ।
ਹੂੰ ਮੈਂ ਵਜਨ ਦੇ ਹਿਸਾਬ ਦੇ ਵੇਚਣਾ ਹੀ
ਬਾਈ, ਅਠੱਤੀ ਸੌ ਦਾ ਕਰਤਾ।
ਅਠੱਤੀ ਸੌ ਦਾ ਲਿਖਾਈ ਆਪੋ ਆਪਣੀ।
ਨਹੀਂਗਾ।
ਠੀਕ ਹੈ ਜੀ, ਅਠੱਤੀ ਸੌ ਦਾ ਹੋ ਗਿਆ ਬਾਈ, ਲਿਖਾਈ ਆਪੋ ਆਪਣੀ।
ਹੂੰ ਵਜ਼ਨ ਦੇ ਹਿਸਾਬ ਨਾਲ ਵੇਚਣਾ ਹੀ, ਵਜਨ ਵੀ ਤਾਂ ਵੀ ਵੱਧਦਾ ਫਿਰ।
ਉਹ ਬਾਈ ਕਿੱਧਰ ਗਿਆ?
ਆ ਖੜੀ ਖੜਾ ਖੜਾ ਬਾਈ,
ਨਹੀਂ ਨਹੀਂ
ਹਾਂ ਜਾਇਜ਼ ਆ ਬਾਈ,
ਨਹੀਂ ਫਰਕ ਹੈਗਾ ਯਾਰ, ਪੱਕਾ ਕਰੀ
ਜਮਾ ਜੀ
ਉਹ ਫਰਕ ਨਿਕਲ ਗਿਆ, ਬੰਦਿਆਂ ਨੇ ਸਿਆਣਿਆਂ
ਜਾਂਦੇ ਆ
ਐ
ਨੇ ਕੱਢਤਾ।
ਪੂਰੇ ਚਾਰ ਦਾ ਆਖਿਆ ਮੈਂ ਤਾਂ।
ਗੱਲ ਸੁਣ ਯਾਰ, ਗੱਲ ਸੁਣ, ਪੂਰਾ ਹੀ ਲੈ ਲਾ ਤੇ ਲਿਖਾਈ ਤੂੰ ਕਰਾ ਦੇ।
ਮੈਂ ਕਿਵੇਂ ਕਰਾ ਦੇ ਲਿਖਾਈ?
ਬਸ ਠੀਕ ਆ ਫਿਰ, ਐ ਕਰ ਲਾ
ਉਹ ਬਾਈ ਆ ਰੰਗ ਕਿਹਦੀ ਵੱਜੀ ਜਾਂਦੀ ਆ?
ਨਾ ਨਾ
ਚਾਰ ਹਜ਼ਾਰ ਲੈ ਲਾ, ਚਾਰ ਹੀ ਮੰਗਿਆ ਤੂੰ
ਨਹੀਂ ਨਹੀਂ ਤੇ ਫਿਰ ਚਾ ਮਚਾਰ ਕੇ ਮੰਗਾ ਮੰਗਾ ਸੀ ਆ ਮੈਂ, ਤੈਨੂੰ ਪਤਾ ਸੌਦੇ ਦਾ ਹੁਣ ਫਿਰ ਚਾਰ
ਉਹ ਫਿਰ ਤੂੰ ਹੁਣ ਤਾਂ ਚਾਰ ਦਾ ਕਿਹਾ ਨਾ ਫਿਰ।
ਠੀਕ ਆ, ਹੁਣ ਰੱਖ ਲੈ, ਹੁਣ ਸੌ ਹੋਰ ਵੱਧ ਗਿਆ। ਇੰਨੇ ਬੰਦੇ ਨੇ ਰੱਖ ਲੈ, ਰੱਖ
ਹੋ ਗਿਆ ਨਾ ਦੇ ਜਾ ਲਿਖਾਈ ਆਪਣੋ ਆਪਣੀ ਯਾਰ, ਹੋ ਗਿਆ ਚਾਰ ਹੁਣ ਠੀਕ ਆ ਬਸ ਹੋ ਗਿਆ ਹੁਣ ਤਾਂ ਫਿਰ ਹੁਣ ਕੀ ਕਸਰ ਰਹੇਗੀ?
ਰੱਖ ਲੈ।
ਲੈ ਦੇ ਪੈਸੇ।
ਦੇ
ਇਹ ਨਹੀਂ,
ਬਾਹ ਤਾਂ
ਆ ਹਜ਼ਾਰ ਫੜਾ ਤਾ ਉਹਨੇ।
ਬੱਗੇ ਪਿੰਡੀ ਚ ਘੁੰਮੇ ਕੰਮ,
ਬਾ ਪਾ ਲੈ ਜੇਬ ਚ।
ਹਾਂ, ਹਜ਼ਾਰ ਰੁਪਿਆ ਆ ਗਿਆ ਬਾਈ ਤੇਰੇ।
ਬੱਗੇ ਪਿੰਡੀ ਚ ਘੁੰਮੇ।
ਨਹੀਂ,
ਤੂੰ ਤਾਂ ਪਹਿਲਾਂ ਹੀ
ਹਜ਼ਾਰ ਆ ਗਿਆ ਤਿੰਨ
ਬਾਕੀ ਕਦੋਂ ਦੇਣੇ ਆ?
ਸੱਤ ਹਜ਼ਾਰ ਕਰਦਾ ਓਏ ਨਾ।
ਬੁੱਧਵਾਰ ਨੂੰ, ਬੁੱਧਵਾਰ ਨੂੰ ਉੱਥੇ ਪਿੰਡ
ਰਖਾਲੇ ਮੰਡੀ ਦੇ।
ਗੱਲ ਸੁਣ, ਪਹਿਲਾਂ ਸੱਤ ਹਜ਼ਾਰ ਕਰ ਲੈਂਦਾ ਤੇ ਤੂੰ ਤਾਂ ਉਹ ਉਹ
ਠੀਕ ਆ।
ਆ ਫਿਰ ਅਸੀਂ ਵੇਚਣ ਵਾਲੇ ਸੌਦੇ ਕਰਨੇ ਆ ਫਿਰ।
ਉਹ ਹੁਣ ਫਿਰ ਜੇਬ ਚ ਪਾ ਲਾ, ਹੁਣ ਕੀ ਕਸਰ
ਲਓ ਜੀ,
ਹੁਣ ਤਾਂ
ਰਹਿ ਗਈ?
ਬੱਕਰਾ ਹੋ ਗਿਆ, ਤੁਹਾਨੂੰ ਦਿਖਾ ਦਿੰਨੇ ਆ ਬੱਕਰਾ।
ਜਵਾਲਾ ਹੀ ਹੈ ਹੁੰਦੀ ਇਹ ਸੌ ਪੰਜਾਹ ਪਿੱਛੇ ਨਹੀਂ ਬੱਕਰੇ ਰੱਖੀਦਾ।
ਆਹ ਬੱਕਰਾ ਬਾਈ ਨਹਿਰੂ ਕਰੀਏ ਇਹਨੂੰ। ਚੰਗਾ ਬੱਕਰਾ, ਨਿੱਗਰ ਬਹੁਤ ਆ ਤੇ
ਬਹੁਤ ਨਿੱਕਰਾ ਬੱਕਰਾ। ਹੁਣ ਮੇਰੀ ਗੱਲ ਸੁਣ, ਸੌ ਪੰਜਾਹ ਪਿੱਛੇ ਮੈਂ ਅ, ਬੱਕਰੇ ਨੂੰ
ਪੂਰੇ ਚਾਰ ਹਜ਼ਾਰ ਦਾ ਹੋ ਗਿਆ। ਠੀਕ ਆ, ਬਹੁਤ ਵਧੀਆ ਬਾਈ, ਜੈ ਜਾ ਬਾਈ, ਲੈ ਜਾ ਵੀ ਬਾਪੂ।
ਪਾਲਾ ਜੀ ਪਾਲਾ ਪਾਲਾ ਜੀ।
ਆਪਣਾ ਪਿੰਡ ਕਿਹੜਾ ਸੀ ਬਾਈ?
ਕਿਆ?
ਰਖਾਲਾ।
ਤੇਰਾ ਕਿਹੜਾ ਪਿੰਡ ਆ ਓਏ?
ਠੀਕ ਹੈ ਜੀ, ਵਾਹ ਜੀ ਵਾਹ।